ਗਾਵਨੇ ਕੱਟੋ ਮਾਨਨੇ ਗਾਵਨੇ ਕੱਟੋ ਇਨੋਰਮ ਬਾਈ ਗਾਵਨੇ ਕੱਟੋ ਮਾਨਨੇ ਗਾਵਨੇ ਕੱਟੋ ਇੱਥੇ ਦਿਖਾਣਾ ਤੁਹਾਨੂੰ ਪਿੱਛੇ ਇੱਥੇ ਕਰ ਦੇ ਜਲਦ ਖੜੋ ਕਿਉਂ ਖੜੋ ਤੇ ਲੈ ਖੜ ਗਿਆ ਮੈਂ ਖੜੋ ਤੇ ਲੈ ਲੈ ਕੇ ਹੁੰਦਾ ਫੜ ਗਿਆ ਮੈਂ ਪੁੱਛਾ ਦੇ ਕਿ ਨੰਨ ਅੰਦਰ ਸਾਲੇ ਮਗਵਾਸ ਕਰਦਾ ਹਾਰਜੀ ਹੋਣ ਆ ਤੁਹਾਡਾ 플ੌਟ ਹੈ ਸੱਚੋ ਹਾਂ ਹੋਰ ਜੋਰ ਦੀ ਬੋਲ ਇੱਧਰ ਆ ਲੱਗ ਗਿਆ ਗੋਪੀਆ ਇੱਧਰ ਸੁਪੀ ਕੋਲ ਵੜੇ ਦਿਖਾੜਾ ਲੱਗੇ ਕੀ ਹੁੰਦਾ ਤੁਹਾਨੂੰ ਬੈਂ ਟੋੜਿਆ ਟ੍ਰਾਫਿਕੇ ਕੜਾ ਕਰਦੇ ਪੁੱਤ ਇੱਧਰ ਆ ਵੋ ਟ੍ਰਾਫਿਕੇ ਕੜਾ ਕਰਦੇ ਕੀ ਹੁੰਦਾ ਕੀ ਹੁੰਦਾ ਕੀ ਓਏ ਓਏ ਆ ਗੋਪੀਆ ਤੁਸੀਂ ਗੋਪੀਆ ਫਾੜ ਹੈਂ ਮੈਂ ਕਿਨ ਨੂੰ ਕੋ ਗਿਆ ਕਰਦਾ ਆ ਵਾਹ ਹਾਂ ਕਤਨੀ ਚੋਰ ਚਲਦੀ ਨਹੀਂ ਮਾਂਜਾ ਬਾਈ ਨਾ ਬਾਰੇ ਸਾਰੇ ਵੇ ਵੇ ਦੇ ਕੋਲ ਆਇਆ ਉਹਨੇ ਆਲੋ ਸਾਰੇ ਤੇ ਪਰਚਾ ਦਵਾਉਗਾ ਸਾਰੇ ਤੇ ਟਾ ਮਾਰਦਾ ਪਾਗਲ ਲਾਫਾਸੇ ਸਾਡੇ ਤੇ खालसा वाहे गुरु दल पंथ अरबा खरबा जथेदार बाबा राजा राज 올 인디아 시크 ਸਤਕਾਰ ਕਮੇਟੀ ਸੋ ਅੱਜ ਪਿੰਡ ਮਹਲਾ ਗੁਰਾਇਆਂ ਲੱਗੇ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਹਾਰਾਜ ਦੇ ਅੰਗਾਂ ਦੀ ਬੇਦਬੀ ਕੀਤੀ ਗਈ ਹੈ ਬਹੁਤ ਹੀ ਨਿੰਦਕਯੋਗ ਆ ਤੇ ਸਾਰੇ ਪਿੰਡ ਦੇ ਉੱਪਰ ਧੱਬੇ ਦਾ ਦਾਗ ਹੈ ਜੀ ਇਹ ਸਾਰੀ ਉਮਰ ਨਹੀਂ ਤੋਂ ਹੋਣਾ ਇਹ ਸਿਰਫ ਬੇਦਬੀ ਦਾ ਮੁੱਖ ਕਾਰਨ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਸਰ ਐਲਾਨ ਹੁੰਦਾ ਹੈ ਕਿ ਗੁਰੂ ਘਰ ਦੇ ਵਿੱਚ ਕੈਮਰੇ ਲਾਏ ਜਾਣ ਚੋਬ ਦਾ ਰੱਖੇ ਜਾਣ ਨਿਗਰਾਨੀ ਹਟ ਰਵੇ ਪਰ ਇੱਥੇ ਸਾਰੀਆਂ ਚੀਜ਼ਾਂ ਹੀ ਮर्यादा ਤੋਂ ਉਲਟ ਚੱਲੀਆਂ ਸੀ ਜੋ ਗੁਰੂ ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਜੀ ਬੜੇ ਤਰਸਯੋਗ ਹਾਲਾਤ ਹੈ ਤੇ ਗੁਰੂ ਸਾਹਿਬ ਦਾ ਸੋਖ ਆਸਣ ਲਈ ਇਹਨਾਂ ਨੇ ਇੱਕ ਲੰਬਾਰੀ ਜੀ ਬਣਾਈ ਹੋਈ ਹੈ ਉੱਥੇ ਗੁਰੂ ਸਾਹਿਬ ਨੂੰ ਸੋਖ ਆਸਣ ਤੇ ਰੱਖਦੇ ਸੀ ਤੇ 4 ਦਿਨ ਪਹਿਲੇ ਕੈਮਰੇ ਬੰਦ ਹੋਏ ਆ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਿ 4 ਦਿਨ ਪਹਿਲੇ ਆਪਸ ਚ ਦੋਨਾਂ ਤਰ੍ਹਾਂ ਦੀ ਤੁਤੂ ਮੈਮਾ ਵੀ ਹੋਈ ਆ ਥਾਣੇ ਤੱਕ ਵੀ ਇਹਨਾਂ ਦੀਆਂ ਦਰਖਾਸਤਾਂ ਗਈਆਂ ਜੀ ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਦੋਨੋਂ ਤਰ੍ਹਾਂ ਦੇ ਪਰਚਾ ਹੋਣਾ ਚਾਹੀਦਾ ਦੋਨੋਂ ਤਰ੍ਹਾਂ ਹੀ ਬੇਦਬੀ ਦਾ ਮੁੱਖ ਕਾਰਨ ਬਣਿਆ ਜੀ ਇਹਨਾਂ ਨੇ ਆਪਸੀ ਭਾਈਚਾਰੇ ਦਾ ਦੋਨਾਂ ਤਰ੍ਹਾਂ ਨੇ ਜਾਣ ਕੇ ਮਿੱਥ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਰੇ ਦੀ ਬੇਦਬੀ ਕੀਤੀ ਹੈ ਜੀ ਇਸ ਬੇਦਬੀ ਨੂੰ ਕਿਸੇ ਬੱਚੇ ਦੇ ਜਾਂ ਕਿਸੇ ਮਨਬੁੱਧੀ ਦੇ ਨਾਂ ਬੰਨਿਆ ਜਾਵੇ ਮੈਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦਾ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਪੁਲਿਸ ਨਾਲ ਤੜੀ ਹੋਈ ਮੀਟਿੰਗ ਹਾਂਜੀ ਸਾਡੀ ਭਾਰਤ ਸਿੰਘ ਡੀਐਸਪੀ ਸਾਹਿਬ ਨਾਲ ਹੋਈ ਹੈ ਸਾਨੂੰ ਭਰੋਸਾ ਦਿਵਾਇਆ ਜੀ ਇੱਕ ਬੰਦਾ ਅਸੀਂ ਰੌਂਡ ਅਪ ਕਰ ਲਿਆ ਆ ਬਾਕੀ ਅਸੀਂ ਨੇੜੇ ਆ ਸਵੇਰ ਤੱਕ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਪਰ ਸਾਨੂੰ ਸੰਤੁਸ਼ਟੀ ਨਹੀਂ ਹੈ ਜੀ ਹਲੇ ਤੱਕ ਜਿੰਨੀਆਂ ਵੀ ਪੰਜਾਬ ਦੇ ਵਿੱਚ ਬੇਦਬੀਆਂ ਹੋਈਆਂ ਮੈਂ ਤੁਹਾਡੇ ਵੀਡੀਓ ਰਾਹੀਂ ਦੱਸ ਰਿਹਾ ਅੱਜ ਤੱਕ ਕੋਈ ਐਸਾ ਦੱਸ ਦਿਓ ਜਿਹਨੂੰ ਬੇਦਬੀ ਵਾਲੇ ਨੂੰ ਸਜ਼ਾ ਹੋਈ ਹੋਵੇ ਅੱਜ ਤੱਕ ਨਹੀਂ ਹੋਈ ਹਾਂਜੀ ਇਹ ਬੜੀ ਮੰਦ ਭੱਗੀ ਜਿਹੜੀ ਘਟਨਾ ਵਾਪਰੀ ਆ ਇਹ ਇਸ ਵਦ ਵਿੱਚ ਅਸੀਂ ਬੜੀ ਪਹੁੰਚ ਕੇ ਜਿਹੜੀ ਇਸਾ ਵੀ ਮੌਕੇ ਤੇ ਬਹੁਤ ਜਲਦੀ ਪਹੁੰਚ ਕੇ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ ਉੱਤੇ ਖਰਾਬ ਸੀਗੇ ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ ਉਹ ਤੋਂ ਅਸੀਂ ਜਿਹੜਾ ਦੋਸ਼ੀ ਦੇ ਜੀ ਪਛਾਣ ਕਰ ਲਈ ਆ ਉਹਨੂੰ ਅਸੀਂ ਜਿਹੜੀ ਅਪ੍ਰੀਹੈਂਡ ਕਰ ਲਿਆ ਪੁਛਗਿਛ ਕਰਨ ਲੱਗੇ ਆ ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ ਤੱਕ ਕਲੀਅਰ ਕਰਦਾ ਕਿੰਨੇ ਬੰਦੇ ਆਏ ਜੀ ਉਹਦੇ ਵਿੱਚ ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਦੀ ਕਰ ਰਿਹਾ ਜਿਸ ਬੰਦੇ ਦੇ ਜਿਹੜੇ ਮਹਾਰਾਜ ਦੇ ਅੰਗ ਜਿਹੜੇ ਉਹ ਪੜੇ ਆ ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਹੈ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰਵਾਉਂਦੇ ਹਾਂ ਉਹ ਬੱਚੇ ਦੀ ਵੀ ਗੱਲ ਹਾਰ ਮਾਈਨਰ ਹੈ ਮਾਈਨਰ ਕੋਈ ਉਹ ਦੇਖਦੇ ਅੱਜ ਅੱਜ ਤੱਕ ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਉਹ ਥੋੜਾ ਟਾਈਮ ਲੱਗੇਗਾ ਨਹੀਂ ਅਜੇ ਤੇ ਹੀ ਫਿਲਹਾਲ ਪੁਛਗੇ ਸੁਆਸਤੇ ਬੰਦੇ ਆਪਣੀ ਕਸਟਡੀ ਚ ਕਹੀ ਲਏ ਆ ਉਹਦੇ ਕੋਲ ਦੇ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਆਹ ਇਹ ਲੋਕ ਕਰਤੀ ਜਿਹੜੇ ਬੰਨ ਕਰਦੇ ਆ ਜਿਹੜੀ ਹੈਗੀ ਆ ਉਹ ਜਿਹੜੀ ਕਮੇਟੋ ਕੁ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇਸੇ ਜਿਹੜੀਆਂ ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ سنگਰਾਣੇ ਵਾਲੀ ਇੱਕ ਦੂਜੀ ਜਿਹੜੇ ਹੁਣ ਜਿਹੜੇ ਸੀ ਨੂੰ ਸੰਚਾਲਨ ਕਰਦੇ ਗੁਰਦਵਾਰ ਸਾਹਿਬ ਦਾ ਤੇ ਉਹ ਦੋਵੇਂ ਜਿਹੜੀ ਹੁਣ ਇੱਕ ਥੋੜੀ ਜਿੰਨੀ ਆਪਸ ਵਿੱਚ ਤਸਲਵਾਜੀ ਵੀ ਸੀਗੀ ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਵਿਕਾਰਨ ਦੇ ਲਈ ਤੇ ਉਹਨਾਂ ਦੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮਕਦਮਾ ਜਿਹੜਾ ਨਾ ਇਹਨਾਂ ਦੇ ਸਟੇਟਮੈਂਟ ਸਟੇਟਮੈਂਟ ਸਭ ਆਪਾਂ ਕਿਦੀ ਰਿਕਾਰਡ ਕੀਤੀ ਹੈਗੀ ਦੇ ਵਿੱਚ ਮਸਲਾ ਲੋਕ ਐ ਕਲੀਅਰ ਕਰ ਦਿੰਦੇ ਆ ਬਾਦ ਵਿੱਚ ਤਾਰਾ ਜਿਹੜੀ ਆ ਜਿਹੜੀ ਆਮ ਹੀ ਜਿਹੜੀ ਬਦਵੀ ਵਾਲੀ ਲੱਗਦੀ ਹੈਗੀ ਆ ਇੱਕ ਸਖਸ਼ ਜਿਹੜੀ ਹੋਰ ਵਧੀਆ ਨਸਲਾ ਕਰਕੇ ਜਿਹੜੀ ਉਹ ਵੀ ਇੰਪੋਜ਼ ਕਰਾ ਰਹੀ ਸਰ ਇਹਦੇ ਕੋਲ ਸਲਾਹ ਪਾਏ ਨੇ ਸਾਹਮਣੇ ਆ ਜੀ ਸੀਸੀਟੀਵੀ ਚਾਕੇ ਇਹਦਾ ਨਾਲ ਪਾ ਕੇ ਸਰ ਉਹ ਮੈਗਾਫੋਨ ਸਮਾਜ ਸਮਾਜ ਦੇ ਸਰ ਸਰਕਾਰਾਂ ਵੀ ਜਿਹੜਾ ਮੀਟਿੰਗਾਂ ਕਰਕੇ ਇਸ ਗੱਲ ਦੀ ਹਦਾਤਾਂ ਕਰਦਾ ਜੀ ਹਜੇ ਹਜੇ ਬਿਲਕੁਲ ਇਹ ਇਹ ਬੜੀ ਵੱਡਾ ਲੈਪਸਾ ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜੀ ਸੀਗੀ ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ ਚ ਆਉਣੀ ਚਾਹੀਦੀ ਸੀ ਅਸੀਂ ਇਹਦਾ ਕੋਈ ਹੱਲ ਕਰਦੇ ਜਦ ਕਿ ਕਿਸੇ ਦੇ ਸਾਡੇ ਧਰਨ ਵਿੱਚ ਗਲਤ ਦੇ ਦੇ ਹਾਂ ਲੜਾਈ ਝਗੜਾ ਵੀ ਹੋਇਆ ਜੀ ਕਿਹਨੇ ਹਾਂ 16 ਤਰੀਕ ਨੂੰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਸੀਗਾ ਥੋੜੀ ਹੱਤੋਂ ਪਈ ਵੀ ਹੋਈ ਪਰ ਇਹ ਬੜੀ ਮੰਦ ਭਗੀ ਗੱਲ ਆ ਕਿ ਜਿਹੜੀ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਇਹਨਾਂ ਦੀ ਗੱਲ ਹੋਣੀ ਸੀ ਇੱਕ ਕਮੈਂਟਰ ਸਰ ਹੋਰ ਸਾਹਮਣੇ ਆ ਰਹੇ ਆ ਵੀ ਕੋਈ ਆਪਣੇ ਆਪ ਨੂੰ ਵੀ ਕਹਿ ਰਿਹਾ ਸੀ ਮੈਂ ਕੀਤਾ ਕੁਛ ਇਹਨਾਂ ਨਾਲ ਅ ਜਦੋਂ ਇੱਥੇ ਕਾਫੀ ਲੋਕ ਇਕੱਤਰ ਹੋਏ ਸੀਗੇ ਤੇ ਕੁਝ ਲੋਕਾਂ ਨੇ ਮਤਲਬ ਪਿੰਡ ਵਾਲਿਆਂ ਦੇ ਵਿੱਚ ਕੁਝ ਬਤਾਈ ਦੇ ਜਿਹਨਾਂ ਸ਼ਰਾਬ ਵਗੈਰਾ ਪੀਤੀ ਸੀ ਉਹ ਵੀ ਗੱਲ ਸੀ ਜਿਹੜੀ ਉਹਨਾਂ ਨੇ ਵੈਪਰੀਹੈਂਡ ਕਰ ਲਿਆ ਵਾ ਜਿਹੜੇ ਬੰਦੇ ਜਿਹੜੇ ਵਿੱਚ ਸ਼ਰਾਬ ਦੀ ਕਿਰਪਾਜੀ ਕਰਦੇ ਸੀ ਉਹਨਾਂ ਦੀ ਪੁੱਛਗਛ ਹੈਗੀ ਜਿਹੜਾ ਬੰਦਾ ਕੋ ਹੋ ਰਿਹਾ ਉਹਦੇ ਕਦੇ ਹੱਥ ਹੋਇਆ ਤੇ ਛੇੜ ਬਖਸ਼ਾ ਕੋਈ ਨਹੀਂ ਜਾਊਗਾ ਪਰ ਇਹਦੇ ਵਿੱਚ ਕਲੀਅਰ ਹੋ ਗਿਆ ਹੈ ਕਿ ਇਹ ਹੱਲੇ ਇਨਵੈਸਟੀਗੇਸ਼ਨ ਦਾ ਦੇਖੋ ਜਿਹੜੀ ਸਾਡੇ ਕੋਲ ਕਲਿੱਪ ਹੈਗਾ ਉਹਦੇ ਤੋਂ ਮਤਲਬ ਤਕਰੀਬਨ ਅਸੀਂ 80 ਤੋਂ 90% ਕਲੀਅਰ ਆ ਤੇ ਇਹ ਬੰਦੇ ਆ ਪਰ ਉਹਦੇ ਬੈਕ ਦੇ ਉੱਤੇ ਕੌਣ ਬੰਦਾ ਵਾ ਉਹ ਅਜੇ ਟਾਈਮ ਲੱਗੂਗਾ ਥੋੜਾ ਹਾਂ ਜੀ ਚੱਲ ਰਹੀ ਜਿਹੜੇ ਮੌਜੂਦ ਆ ਹਮ ਨੂੰ ਥੋੜਾ ਟਾਈਮ ਮਿਲੇਗਾ ਤੇ ਫਿਰ ਅਸੀਂ ਜਿਹੜੀ ਉਹਦੀ ਪ੍ਰੋਪਰ ਪੁਸ਼ਕਿਸ਼ ਹਾਂ 2 4 5 ਘੰਟੇ ਚਾਹੀਦੇ ਆ ਤਾਂ ਕਿ ਆਪਾਂ ਰਾਤ ਲਗਾ ਕੇ ਉਹਦੀ ਪੁਸ਼ਕਿਸ਼ ਕਰਕੇ ਆਪਾਂ ਉਹਨੂੰ ਲੌਜੀਕਲ ਕਰਕੋਜੇ ਤੇ ਪਹੁੰਚਾਈਏ ਜਿਹੜੇ ਮਹਾਰਾਜਾਂ ਦਾਲੀ ਦੇ ਆ ਜਾਂ ਕੰਧਰ ਦੇ ਜਿਹੜੇ ਕਿਛੇ ਗਏ ਜੀ ਉਹਨਾਂ ਦਾ ਅੱਗੇ ਕੀ ਹੋਣਾ ਹੈ ਦੇਖੋ ਗੱਲ ਇਹ ਆ ਵੀ ਜਿਹੜਾ ਵੀ ਚ ਦੋਸ਼ੀ ਆ ਉਹ ਦੋਸ਼ੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਊਗਾ ਇਹਦੇ ਵਿੱਚ ਇੱਕ ਤੋਂ ਵੱਧ ਆ ਤਿੰਨਵਾ ਚਾਰ ਆ ਦੋ ਆ ਉਹ ਅਜੇ ਤੱਕ ਕਲੀਅਰ ਨਹੀਂ ਕੀਤੀ ਜਾ ਸਕਦੇ ਜਦੋਂ ਉਹ ਜਿਹੜੀ ਗੱਲ ਇਨਵੈਸਟੀਗੇਸ਼ਨ ਜਿਹੜੀ ਜਿੱਦਾਂ ਪ੍ਰਸੀਡ ਕਰੇਗੀ ਜਿਹੜਾ ਜਿਹੜਾ ਬੰਦਾ ਉਸ ਚ ਇਨਵੋਲਵ ਹੋਏਗਾ ਬਖਸ਼ਿਆ ਨਹੀਂ ਜਾਊਗਾ